ਇਤਿਹਾਸਿਕ ਸ਼ਹਿਰ ਸੁਲਤਾਨਪੁਰ ਲੋਧੀ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਕਈ ਗੁਰਦੁਆਰਾ ਸਾਹਿਬ ਮੌਜੂਦ ਨੇ। ਇਹਨਾਂ 'ਚੋਂ ਪ੍ਰਮੁੱਖ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਵੇਈ ਨਦੀ ਦੇ ਕਿਨਾਰੇ ਤੇ ਸਥਿਤ ਹੈ। ਇੱਥੇ ਪੁਰਾਤਨ ਬੇਰੀ ਅੱਜ ਵੀ ਮੌਜੂਦ ਹੈ, ਜਿਸ ਦੇ ਨਾਮ ਤੋਂ Gurudwara Ber sahib ਪ੍ਰਸਿੱਧ ਹੋਇਆ। ਕਿਹਾ ਜਾਂਦਾ ਹੈ ਗੁਰੂ ਨਾਨਕ ਦੇਵ ਜੀ ਨੇ ਇਸ਼ਨਾਨ ਸਮੇਂ ਦਾਤਨ ਜ਼ਮੀਨ ਵਿੱਚ ਗੱਡ ਦਿੱਤੀ ਸੀ, ਜਿਸ ਦੇ ਨਾਲ ਇਹ ਬੇਰੀ ਦਾ ਦਰਖਤ ਪੈਦਾ ਹੋਇਆ। ਤੁਹਾਨੂੰ ਦੱਸ ਦਈਏ, ਪਿਛਲੇ ਦੇ ਸਮੇਂ ਦੇ ਵਿੱਚ ਬੇਰੀ ਦਾ ਰੁੱਖ ਕਾਫੀ ਸਮੱਸਿਆਵਾਂ ਦੇ ਨਾਲ ਘਿਰ ਗਿਆ, ਜਿਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਦੇ ਵੱਲੋਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੂੰ ਇਸ ਦੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਦਿੱਤੀ ਗਈ। ਪਿਛਲੇ ਦਸ ਬਾਰਾਂ ਸਾਲ ਤੋਂ ਪੀਏਯੂ ਦੇ ਵਿਗਿਆਨੀਆਂ ਦੀ ਵਿਸ਼ੇਸ਼ ਟੀਮ ਦੇ ਸਖਤ ਮਿਹਨਤ ਸਦਕਾ ਅੱਜ ਇਹ ਪਵਿੱਤਰ ਬੇਰੀ ਮੁੜ ਸੁਰਜੀਤ ਹੋ ਚੁੱਕੀ ਹੈ। ਇਹ ਬੇਰੀ ਮੁੜ ਤੋਂ ਹਰੀ ਭਰੀ ਹੋ ਗਈ ਹੈ ਤੇ ਫਲਾਂ ਦੇ ਨਾਲ ਲਬਾਲਬ ਭਰ ਗਈ ਹੈ। ਉਧਰ ਹੀ ਪੀਏਯੂ ਦੇ ਸਾਇੰਸਦਾਨਾਂ ਦੇ ਵਫਦ ਨੇ ਦੱਸਿਆ ਕਿ ਦੋ ਹਜ਼ਾਰ ਤੇਰਾਂ ਤੋਂ ਸਾਇੰਸਦਾਨ ਡਾਕਟਰ ਸੰਦੀਪ, ਡਾਕਟਰ ਕਰਮਵੀਰ, ਜਸਵਿੰਦਰ ਧਾਰਮਿਕ ਸਥਾਨਾਂ, ਇਤਿਹਾਸਿਕ ਬੇਰੀਆਂ ਦੀ ਸਾਂਭ ਸੰਭਾਲ ਕਰ ਰਹੇ ਨੇ। ਇਸ ਵਾਸਤੇ ਯੂਨੀਵਰਸਿਟੀ ਨੂੰ ਸ਼੍ਰੋਮਣੀ ਕਮੇਟੀ ਦੇ ਵੱਲੋਂ ਸੰਪਰਕ ਕੀਤਾ ਗਿਆ ਸੀ ਤਾਂ ਜੋ ਇਹਨਾਂ ਬੇਰੀਆਂ ਦੀ ਇਤਿਹਾਸਿਕ ਪਿਛੋਕੜ ਤੇ ਵਿਰਾਸਤ ਨੂੰ ਬਰਕਰਾਰ ਰੱਖਿਆ ਜਾਵੇ। ਵਿਗਿਆਨੀਆਂ ਦਾ ਕਹਿਣਾ ਹੈ ਕਿ ਇਸ ਬੇਰੀ ਦੀ ਸੁਰੱਖਿਆ ਦੇ ਲਈ ਕਿਸੇ ਵੀ ਕੈਮੀਕਲ ਸਪਰੇਅ ਦਾ ਇਸਤੇਮਾਲ ਨਹੀਂ ਕੀਤਾ ਗਿਆ, ਸਿਰਫ ਸੁੱਕੀਆਂ ਟਾਹਣੀਆਂ ਦੀ ਕਾਂਟ ਛਾਂਟ ਹੋਈ ਹੈ। ਆਓ ਸੁਣਦੇ ਹਾਂ ਸਾਇੰਸਦਾਨਾਂ ਤੋਂ ਕਿ ਉਹਨਾਂ ਨੇ ਕਿਸ ਤਰੀਕੇ ਦੇ ਨਾਲ ਇਸ ਬੇਰੀ ਨੂੰ ਮੁੜ ਤੋਂ ਸੁਰਜੀਤ ਕੀਤਾ।
ਪਹਿਲਾਂ ਤਾਂ ਮੈਂ ਇੱਥੇ ਜ਼ਿਕਰ ਕਰਨਾ ਚਾਹੁੰਦਾ ਕਿ ਸੰਨ ਦੋ ਹਜ਼ਾਰ ਤੇਰਾਂ ਤੋਂ ਸਾਡੇ ਸਾਇੰਸਦਾਨ ਡਾਕਟਰ ਸੰਦੀਪ, ਡਾਕਟਰ ਕਰਨਵੀਰ, ਡਾਕਟਰ ਜਸਵਿੰਦਰ ਸਿੰਘ ਤੇ ਹੋਰ ਵੀ ਸਾਇੰਸਦਾਨ ਯੂਨੀਵਰਸਿਟੀ ਦੇ, ਇਹਨਾਂ ਜਿਹੜੇ ਵੀ ਧਾਰਮਿਕ ਸਥਾਨਾਂ ਤੇ ਬੇਰ ਸਾਹਿਬ ਹੈਗੇ ਆ, ਬੇਰੀਆਂ ਨੇ, ਉਹ ਸਾਰਿਆਂ ਦੀ ਸਾਂਭ ਸੰਭਾਲ ਵਾਸਤੇ ਯੂਨੀਵਰਸਿਟੀ ਨੂੰ ਸੰਪਰਕ ਕੀਤਾ ਗਿਆ ਔਰ ਉਸ ਤੋਂ ਲੈ ਕੇ ਅੱਜ ਤੱਕ ਲਗਾਤਾਰ ਸਾਲ ਦੇ ਵਿੱਚ ਤਕਰੀਬਨ ਹਰ ਡੇਢ ਤੋਂ ਦੋ ਮਹੀਨੇ ਬਾਅਦ ਇਹ ਚੱਕਰ ਲਗਾਉਂਦੇ ਆ ਔਰ ਜਿਸ ਤਰ੍ਹਾਂ ਸਮੇਂ-ਸਮੇਂ ਦੇ ਅਨੁਸਾਰ ਜੋ ਵੀ ਜ਼ਰੂਰਤ ਹੁੰਦੀ ਆ, ਤੇ ਸਾਡਾ ਮਤਲਬ ਮੇਨ ਮਕਸਦ ਇਹੀ ਹੈ ਕਿ ਬਿਨਾਂ ਕੈਮੀਕਲ ਤੋਂ, ਬਿਨਾਂ ਕਿਸੇ ਜ਼ਿਆਦਾ ਸਪਰੇਅ ਤੋਂ, ਕੁਦਰਤੀ ਤਰੀਕੇ ਦੇ ਨਾਲ ਜਿਹੜੇ ਬੇਰੀ ਸਾਹਿਬ ਨੇ ਉਹਨਾਂ ਨੂੰ ਦੁਬਾਰਾ ਤੋਂ ਫੇਰ ਉਸ ਤਰ੍ਹਾਂ ਮੁੜ ਜਿਹੜਾ ਸਜੀਵ ਕੀਤਾ ਜਾਵੇ, ਸੁਰਜੀਤ ਕੀਤਾ ਜਾਵੇ। ਔਰ ਇਹਨਾਂ ਦੀ ਮਿਹਨਤ, ਮੇਰੇ ਸਾਇੰਸਦਾਨਾਂ ਦੀ ਮਿਹਨਤ ਰੰਗ ਲਿਆਈ ਹੈ ਔਰ ਤੁਸੀਂ ਦੇਖੋਗੇ ਕਿ ਸਾਰੇ ਸਥਾਨਾਂ ਤੇ, ਚਾਹੇ ਇੱਥੇ ਦੀ ਗੱਲ ਕਰੀਏ, ਅਨੰਦਪੁਰ ਸਾਹਿਬ ਦੀ ਗੱਲ ਕਰੀਏ, ਦਰਬਾਰ ਸਾਹਿਬ ਅੰਮ੍ਰਿਤਸਰ ਦੀ ਗੱਲ ਕਰੀਏ, ਹਰ ਜਗ੍ਹਾ ਤੇ ਤੁਹਾਨੂੰ ਅੱਜ ਕੱਲ੍ਹ ਜਾਓਗੇ ਤਾਂ ਬਹੁਤ ਹੀ ਜ਼ਿਆਦਾ ਫਲ ਲੱਗਿਆ ਮਿਲੇਗਾ। ਇਹ ਸਾਰਾ ਇਹਨਾਂ ਦੀ ਮਿਹਨਤ ਸਦਕਾ। ਮੈਨੂੰ ਮੌਕਾ ਮਿਲਿਆ ਸੀ ਪਹਿਲਾਂ ਸੰਨ ਦੋ ਹਜ਼ਾਰ ਬਾਈ ਦੇ ਵਿੱਚ, ਜਦੋਂ ਮੈਂ ਯੂਨੀਵਰਸਿਟੀ ਦਾ ਡਾਇਰੈਕਟਰ ਪ੍ਰਸਾਰ ਸਿੱਖਿਆ ਸੀਗਾ। ਹੁਣ ਉਸ ਤੋਂ ਬਾਅਦ ਦੇ ਵਿੱਚ ਮੈਂ ਪ੍ਰਬੰਧਕੀ ਬੋਰਡ ਦਾ ਮੈਂਬਰ ਹਾਂ ਤੇ ਅੱਜ ਵੀ ਮੈਂ ਇਹਨਾਂ ਦੇ ਨਾਲ, ਮੈਂ ਕਿਹਾ ਮੈਂ ਵੀ ਜ਼ਰੂਰ ਜਾਊਂਗਾ ਤੇ ਮੈਨੂੰ ਬੜੀ ਖੁਸ਼ੀ ਹੋਈ ਇੱਥੇ ਦੇਖ ਕੇ। ਮੈਨੇਜਮੈਂਟ ਨਾਲ ਵੀ ਗੱਲ ਕੀਤੀ ਹੈ ਔਰ ਜੋ ਇੱਥੇ ਬਣਦੀ ਕਾਰਵਾਈ ਸੀ ਅੱਜ ਅਸੀਂ ਕੀਤੀ। ਅੱਜ ਵੀ ਅਸੀਂ ਕੈਮੀਕਲ ਦਾ ਕਿਸੇ ਦਾ ਸਪਰੇਅ ਨਹੀਂ ਕੀਤਾ, ਸਿਰਫ ਕਾਂਟ ਛਾਂਟ ਕਰਕੇ ਔਰ ਇਹਨੂੰ ਦੱਸਿਆ ਕਿ ਗੋਡੀ ਕਰੋ ਤੇ ਉਸ ਤੋਂ ਬਾਅਦ 'ਚ ਥੋੜ੍ਹਾ ਜਿਹਾ ਪਾਣੀ ਲਗਾ ਕੇ ਤੇ ਡੇਢ ਮਹੀਨੇ ਬਾਅਦ ਮੇਰੇ ਸਾਇੰਸ ਸਾਥੀ ਸਾਇੰਸਦਾਨ ਫੇਰ ਆਉਣਗੇ ਔਰ ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ Waheguru ਦੀ ਕਿਰਪਾ ਰਹੇਗੀ ਤੇ ਇਸੇ ਤਰ੍ਹਾਂ ਹੀ ਮਤਲਬ ਇਹ ਬੇਰੀਆਂ ਜਿਹੜੀਆਂ ਉਸ ਦਾ ਪ੍ਰਫੁੱਲਤ ਰਹਿਣਗੀਆਂ।
ਅਹ ਜਿਹੜੇ ਕਈ ਥਾਵਾਂ ਦੇ ਉੱਤੇ ਜਿਹੜਾ ਅਹ, beri ਨੁਕਸਾਨੀ ਜਾਂਦੀ ਹੈ, ਕਾਰਨ ਕੀ ਰਹਿੰਦੇ ਇਹਦੇ ਪਿੱਛੇ?
ਇਹਦੇ ਕਾਰਨ ਅਲੱਗ-ਅਲੱਗ ਹੁੰਦੇ ਨੇ, ਇਹ ਤਾਂ ਵਿਸਥਾਰ ਦੇ ਵਿੱਚ ਮੇਰੇ ਸਾਥੀ ਦੱਸਣਗੇ, ਪਰ ਉਹਦੇ ਜ਼ਿਆਦਾਤਰ ਕਾਰਨ ਜਿਹੜੇ ਹੁੰਦੇ ਆ ਨਾ, ਕਈ ਵਾਰੀ ਕਿ ਜਦੋਂ ਸੰਗਤ ਆਉਂਦੀ ਆ ਤਾਂ ਉਹ ਚਾਹੁੰਦੇ ਆ ਵੀ ਹੱਥ ਲਾ ਲਈਏ ਅਸੀਂ, ਉਹ ਹੱਥ ਪ੍ਰਸ਼ਾਦ ਵਾਲੇ ਹੁੰਦੇ ਆ, ਉਹਦੇ ਨਾਲ ਥਿੰਦ ਨਾਲ ਵੀ ਮਤਲਬ ਨੁਕਸਾਨ ਹੁੰਦਾ। ਫੇਰ ਕਈ ਵਾਰੀ ਜਿਸ ਤਰ੍ਹਾਂ ਇਹ ਬੇਰੀ ਸਾਹਿਬ ਹੈ, ਇੱਥੇ ਕੀ ਆ ਮਤਲਬ ਧੁੱਪ, ਜੜ੍ਹਾਂ ਨੂੰ ਧੁੱਪ ਘੱਟ ਲੱਗਦੀ ਆ, ਉਸ ਨਾਲ ਕਈ ਵਾਰੀ ਬਿਮਾਰੀ ਦਾ ਅਟੈਕ ਹੋ ਜਾਂਦਾ। ਉੱਪਰ ਤੁਸੀਂ ਦੇਖੋਗੇ ਫਰੂਟ ਲੱਗਿਆ ਹੋਇਆ, ਮਤਲਬ ਹਰ ਜਗ੍ਹਾ ਦੇ ਅਲੱਗ-ਅਲੱਗ ਕਾਰਨ ਹੁੰਦੇ ਆ ਤੇ ਉਹੀ ਕਾਰਨ ਅਸੀਂ ਲੱਭਣੇ ਆ, ਕਿਉਂਕਿ ਜਦ ਤੁਸੀਂ ਕਾਰਨ ਸਹੀ ਲੱਭ ਲਿਆ ਤਾਂ ਇਲਾਜ ਆਪਣੇ ਆਪ ਹੀ ਫਿਰ ਹੋ ਜਾਂਦਾ। ਤੇ ਉਹ ਅਸੀਂ ਲਗਾਤਾਰ ਮਤਲਬ ਜਦੋਂ ਆਪਾਂ ਸਰਵੇ ਕਰਦੇ ਹਾਂ, ਜਦੋਂ ਆਪਾਂ ਦੇਖ ਰੇਖ ਕਰਦੇ ਹਾਂ, ਤਾਂ ਉਹ ਕਾਰਨ ਸਾਨੂੰ ਪਤਾ ਲੱਗ ਜਾਂਦੇ ਨੇ ਵੀ ਕੀ ਕਿਸੇ ਬਿਮਾਰੀ ਦਾ ਅਟੈਕ ਹੈ ਜਾਂ ਕਿਸੇ ਕੀੜੇ ਦਾ ਅਟੈਕ ਹੈ ਜਾਂ ਮਤਲਬ ਕੋਈ ਕਿਸੇ ਤਰ੍ਹਾਂ ਦੀ ਪਾਣੀ ਦੀ ਜਾਂ ਗੋਡੀ ਦੀ ਇਸ ਤਰ੍ਹਾਂ ਦੀ ਘਾਟ ਹੈ।
ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਜੀ, Waheguru ji ਕਾ ਖਾਲਸਾ, Waheguru ji ਕੀ ਫਤਿਹ। ਸੋ ਸਾਡੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਜਿਹੜੀ ਫਲ ਵਿਗਿਆਨ ਵਿਭਾਗ ਦੀ ਟੀਮ ਹੈ, ਜਿਵੇਂ ਅੱਗੇ ਵੀ ਦੱਸਿਆ ਸੀ ਕਿ ਗੁਰਦੁਆਰਾ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ, sultanpurlodhi, Anandpur Sahib ਤੇ ਹੋਰ ਬਹੁਤ ਹੀ ਅਲੱਗ-ਅਲੱਗ ਥਾਵਾਂ ਤੇ ਧਾਰਮਿਕ ਸਥਾਨਾਂ ਤੇ ਸਾਡੀ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਸਾਂਝੇ ਤੌਰ ਤੇ ਸਾਡੀ ਟੀਮ ਬਣਾਈ ਹੋਈ ਹੈ, ਉਹ ਟੀਮ ਦਾ ਅੱਜ ਸਾਡਾ ਦੌਰਾ ਜਿਹੜਾ ਹੈ Gurudwara Ber sahib sultanpurlodhi ਹੈ। ਸਵੇਰ ਦਾ ਅਸੀਂ ਦੇਖ ਰਹੇ ਹਾਂ, ਪੂਰੇ ਬੂਟੇ ਦੀ ਨਿਗਰਾਨੀ ਕੀਤੀ ਹੈ, ਲੋੜ ਅਨੁਸਾਰ ਕਾਂਟ ਛਾਂਟ ਕੀਤੀ ਹੈ। ਬੜੀ ਖੁਸ਼ੀ ਹੋ ਰਹੀ ਹੈ ਦੇਖ ਕੇ ਕਿ ਬਹੁਤ ਜ਼ਿਆਦਾ ਗਿਣਤੀ 'ਚ ਜਿਹੜਾ ਬੇਰ ਹੈ ਲੜੀਆਂ ਦੇ ਰੂਪ 'ਚ ਲੱਗਿਆ ਹੋਇਆ ਹੈ। ਸੋ ਅੱਜ ਅਸੀਂ ਕੋਈ ਕਿਸੇ ਤਰ੍ਹਾਂ ਦੀ ਕੋਈ ਛਿੜਕਾਅ ਨਹੀਂ ਕਰਨਾ ਇਹਦੇ ਤੇ, ਕਿਉਂਕਿ ਬੇਰੀ ਜਿਹੜੇ ਪੱਕ ਰਹੇ ਨੇ ਫਰੂਟ। ਇਸ ਵੇਲੇ ਅਸੀਂ ਅੱਜ ਸਿਰਫ ਜਿੰਨੀ ਕੁ ਲੋੜ ਅਨੁਸਾਰ ਕਾਂਟ ਛਾਂਟ ਸੀ ਉਹੀ ਕੀਤੀ ਹੈ। ਬਾਕੀ ਇਸ beri ਦੇ ਉੱਤੇ ਜਿਹੜੀਆਂ ਕੀੜੇ ਜਾਂ ਬਿਮਾਰੀ ਦੀਆਂ ਸਮੱਸਿਆਵਾਂ ਆਉਂਦੀਆਂ, ਦੋ ਤਰ੍ਹਾਂ ਦੀਆਂ ਆਉਂਦੀਆਂ। ਇੱਕ ਹੁਣ ਉਹ ਸਮਾਂ ਜਿਹੜਾ ਆਮ ਤੌਰ ਤੇ ਲੰਘ ਚੁੱਕਿਆ, ਜਨਵਰੀ ਫਰਵਰੀ ਦੇ ਵਿੱਚ ਪਾਊਡਰੀ ਮਿਲਡਿਊ ਜਿਹਨੂੰ ਚਿੱਟੋਂ ਕਹਿ ਦਿੰਦੇ ਆ, ਉਹ ਇੱਕ ਬਿਮਾਰੀ ਆਉਂਦੀ ਹੈ। ਸੋ ਉਹਦੇ ਲਈ ਕਈ ਵਾਰੀ ਸਾਨੂੰ ਛਿੜਕਾਅ ਦੀ ਲੋੜ ਪੈਂਦੀ ਹੈ, ਜਾਂ ਕਈ ਵਾਰੀ ਕੋਈ ਨਾ ਕੋਈ ਇੱਕ ਦੋ ਕੀੜਿਆਂ ਦਾ ਹਮਲਾ ਹੁੰਦਾ ਹੈ, ਫਲਾਂ ਤੇ ਵੀ ਹੋ ਜਾਂਦਾ ਹੈ ਤੇ ਪੱਤਿਆਂ ਤੇ ਵੀ ਹੋ ਜਾਂਦਾ। ਸੋ ਉਹ ਮੌਕੇ ਦੇ ਹਿਸਾਬ ਨਾਲ ਅਸੀਂ ਯੂਨੀਵਰਸਿਟੀ ਵਿੱਚ ਆਪਣੇ ਆਪ ਹੀ ਜਿਹੜੀ ਸਾਡੀ ਲੈਬੋਰਟਰੀ 'ਚ ਬਣਾਈਆਂ ਨਿੰਮ ਦੀ ਜਾਂ ਧਰੇਕ ਦੀ ਦਵਾਈ ਉਹ ਨਾਲ ਲੈ ਕੇ ਆਉਂਦੇ ਹੁੰਦੇ ਹਾਂ। ਸੋ ਅੱਜ ਸਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਕੀੜੇ ਦਾ ਜਾਂ ਬਿਮਾਰੀ ਦਾ ਇਹਦੇ ਤੇ ਕੋਈ ਹਮਲਾ ਨਹੀਂ ਲੱਭਿਆ, ਜਿਸ ਕਰਕੇ ਅੱਜ ਕੋਈ ਵੀ ਅਸੀਂ ਛਿੜਕਾਅ ਨਹੀਂ ਕੀਤਾ। ਸਿਰਫ ਜਿਹੜੀ ਸੁੱਕੀਆਂ ਟਾਹਣੀਆਂ ਸੀ ਅੱਜ ਉਹੀ ਟਾਹਣੀਆਂ ਕੱਟੀਆਂ ਸੀ।
ਤੇ ਲਾਲ ਰੰਗ ਦਾ ਪਦਾਰਥ ਨਿਕਲਦਾ, ਉਹਦਾ ਕੀ ਕਾਰਨ ਹੁੰਦਾ ਜੀ?
ਲਾਲ ਰੰਗ ਦਾ ਜਿਹੜਾ ਪਦਾਰਥ ਹੈ ਜੀ, ਜਿਵੇਂ ਤੁਸੀਂ ਦੇਖਿਆ ਹੋਣਾ ਡਾਕਖਾਨਿਆਂ 'ਚ ਜਿਹੜੀਆਂ ਮੋਹਰਾਂ ਲੱਗਦੀਆਂ, ਜਿਹਨੂੰ ਲਿਫਾਫਾ ਬੰਦ ਕਰਦੇ ਆ, ਲਾਖ ਦੀਆਂ ਮੋਹਰਾਂ, ਉਹ ਲਾਖ ਦਾ ਇੱਕ ਕੀੜਾ ਹੁੰਦਾ ਜੀ, ਜਿਹੜਾ ਕਿ ਆਮ ਤੌਰ ਤੇ ਬੇਰ ਦੇ ਉੱਤੇ ਹੀ ਆਉਂਦਾ ਜ਼ਿਆਦਾ ਪੰਜਾਬ ਦੇ ਵਿੱਚ। ਸੋ ਉਹ ਇੱਕ ਕੀੜਾ ਹੈ, ਉਹ 'ਚ ਕੋਈ ਕਿਸੇ ਤਰ੍ਹਾਂ ਦਾ ਵਹਿਮ ਭਰਮ ਪਾਲਣ ਦੀ ਲੋੜ ਨਹੀਂ ਹੈ ਵੀ beri ਦੇ ਵਿੱਚੋਂ ਕੋਈ ਖੂਨ ਨਿਕਲ ਰਿਹਾ। ਕੀੜਾ ਹੈ, ਕੀੜੇ ਨੂੰ ਆਮ ਤੌਰ ਤੇ ਸਤੰਬਰ ਦੇ ਵਿੱਚ, ਜਿਹੜਾ ਮਹੀਨਾ ਪੰਜਾਬ 'ਚ ਸਤੰਬਰ ਦਾ ਮਹੀਨਾ ਨਮੀ ਹੁੰਦੀ ਆ ਬਾਰਿਸ਼ਾਂ ਤੋਂ ਬਾਅਦ, ਉਹ ਉਹਦਾ ਸਮਾਂ ਹੁੰਦਾ ਹੈ ਜਦੋਂ ਉਹਦੇ ਵਧਣ ਫੁੱਲਣ ਦਾ ਟਾਈਮ ਆ ਜਾਂਦਾ, ਉਹਨੂੰ ਬੂਟੇ ਦੀਆਂ ਟਾਹਣੀਆਂ 'ਚੋਂ ਪੂਰੀ ਤਰ੍ਹਾਂ ਪ- ਭੋਜਨ ਮਿਲਦਾ ਹੈ। ਸੋ ਉਹ ਇੱਕ ਕੀੜਾ ਹੈ ਜਿਹੜਾ ਕਿ ਲਾਲ ਰੰਗ ਦਾ ਹੁੰਦਾ। ਸਤੰਬਰ ਅਕਤੂਬਰ 'ਚ ਉਹਦੀ ਜਿਹੜੀ ਗਿਣਤੀ ਹੈ ਨਮੀ ਕਰਕੇ ਜ਼ਿਆਦਾ ਵੱਧਦੀ ਹੈ। ਸੋ ਜੇ ਉਹ ਕੀੜੇ ਨੂੰ ਦੱਬ ਕੇ ਦੇਖੀਏ ਆਪਾਂ ਤਾਂ ਉਹਦੇ 'ਚੋਂ ਲਾਲ ਰੰਗ ਦਾ ਉਹਦੇ ਕੀੜੇ ਦਾ ਖੂਨ ਕਹਿ ਲਓ ਤੁਸੀਂ, ਉਹ ਨਿਕਲਦਾ। ਸੋ ਉਹ ਕੋਈ ਕਿਸੇ ਤਰ੍ਹਾਂ ਦੀ ਇਹ ਨਹੀਂ ਵਹਿਮ ਪਾਲਣ ਦੀ ਲੋੜ ਵੀ beri ਦੇ ਵਿੱਚੋਂ ਕੁਛ ਨਿਕਲ।
ਗੁਰੂ ਪਿਆਰੀ ਸਾਧ ਸੰਗਤ ਜੀ, ਮੇਰਾ ਨਾਮ ਡਾਕਟਰ ਕਰਨਵੀਰ ਸਿੰਘ ਗਿੱਲ ਹੈ। ਮੈਂ ਫਲ ਫਲ ਵਿਗਿਆਨ ਵਿਭਾਗ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਬਤੌਰ ਸਹਿ- ਸਹਿਯੋਗੀ ਪ੍ਰੋਫੈਸਰ ਫਲ ਵਿਗਿਆਨ ਵਿੱਚ ਸੇਵਾ ਨਿਭਾ ਰਿਹਾ ਤੇ ਬੇਰ ਦੇ ਨਾਲ ਤਕਰੀਬਨ ਦੋ ਹਜ਼ਾਰ ਗਿਆਰਾਂ ਬਾਰਾਂ ਤੋਂ ਇਸ ਜਿਹੜੀ ਬੇਰਾਂ ਦੇ ਆ ਜਿਹੜੇ ਇਤਿਹਾਸਕ ਰੁੱਖ ਨੇ, ਇਹਨਾਂ ਦੀ ਸਾਂਭ ਸੰਭਾਲ ਦੀ ਸੇਵਾ ਕਰ ਰਿਹਾ। ਅ, ਬੇਰ ਜਿਹੜਾ ਇੱਕ ਇਹੋ ਜਿਹਾ ਰੁੱਖ ਹੈ ਕਿ ਇਹਦੇ ਵਿੱਚ ਦੋ ਤਿੰਨ ਤਰ੍ਹਾਂ ਦੀਆਂ ਜਿਹੜੀਆਂ ਮੁੱਖ ਸਮੱਸਿਆਵਾਂ ਆਉਂਦੀਆਂ ਨੇ। ਇੱਕ ਤਾਂ ਇਹਦਾ ਬੇਰ ਜਿਹੜਾ ਆ, ਫਰੂਟ ਆ, ਉਹ ਐ ਜਿਹੜੀ ਇਸ ਸਾਲ ਗਰੋਥ ਆਊਗੀ, ਹਰ ਸਾਲ ਨਵੀਂ ਗਰੋਥ ਆਉਂਦੀ ਹੈ, ਉਹਦੇ ਤੇ ਲੱਗਦਾ। ਸੋ ਇਸ ਕਰਕੇ ਪਿਛਲੇ ਸਾਲ ਦੀ ਜਿਹੜੀ ਲੱਕੜ ਆ, ਉਹ ਅੰਦਰ ਇਕੱਠੀ ਹੁੰਦੀ ਜਾਂਦੀ ਹੈ, ਜਿਹਦੇ ਕਰਕੇ ਬੂਟੇ ਦੇ ਅੰਦਰ ਸ਼ੌਰਾ ਆ ਜਾਂਦਾ ਹੈ ਤੇ ਜਿਹੜਾ ਟਾਹਣੀਆਂ ਨੇ ਉਹਨਾਂ ਤੋਂ ਪੱਤੇ ਜਿਹੜੇ ਆ ਉਹ ਖਤਮ ਹੋ ਜਾਂਦੇ ਆ ਤੇ ਬਿਮਾਰੀਆਂ ਕੀੜਿਆਂ ਦਾ ਹਮਲਾ ਵੱਧ ਜਾਂਦਾ। ਦੂਸਰਾ ਇੱਕ ਆਮ ਤੌਰ ਤੇ ਧਾਰਨਾ ਵੇਖੀ ਗਈ ਹੈ ਕਿ ਜਿਹੜੀਆਂ ਖਾਸ ਤੌਰ ਤੇ ਪੁਰਾਣੀਆਂ ਬੇਰੀਆਂ ਨੇ, ਉਹਨਾਂ ਦੇ ਵਿੱਚੋਂ ਲਾਲ ਰੰਗ ਦਾ ਪਦਾਰਥ ਨਿਕਲਦਾ। ਡਾਕਟਰ ਸੰਦੀਪ ਸਿੰਘ ਮੇਰੇ ਸਾਥੀ ਨੇ ਉਹਦਾ ਇੱਕ ਮੁੱਖ ਕਾਰਨ ਦੱਸ ਦਿੱਤਾ ਹੈ। ਦੂਸਰਾ ਕਾਰਨ ਹੈ ਕਿ ਜੀ ਬੇਰੀਆਂ ਜਿਹੜੀਆਂ ਨੇ, ਉਹਨਾਂ ਦਾ ਇੱਕ ਸੁਭਾਅ ਹੈ ਕਿ ਜਦੋਂ ਟਾਹਣੀ ਪੁਰਾਣੀ ਹੋ ਜਾਂਦੀ ਆ, ਉਹ ਅੰਦਰੋਂ ਖੋਖਲੀ ਹੋ ਜਾਂਦੀ ਆ। ਜਿਹੜਾ ਬਰਸਾਤ ਦਾ ਪਾਣੀ ਆ ਜਾਂ ਉੱਪਰ ਸਪਰੇਅ ਕਰਦੇ ਆ ਜਾਂ ਕੁਛ ਕਰਦੇ ਆ, ਉਹ ਪਾਣੀ ਇਹਨਾਂ ਖੋਡਾਂ 'ਚ ਭਰ ਜਾਂਦਾ। ਕੁਝ ਸਾਲਾਂ ਬਾਅਦ ਉਹ ਜਿਹੜਾ ਇਹਦਾ ਅ, ਕੁਦਰਤੀ ਜਿਹੜਾ ਸੈਪ ਹੁੰਦਾ ਹੈ, ਜਿਹੜਾ ਇਹਦਾ ਰਸ ਆ ਬੂਟੇ ਦਾ, ਜਦੋਂ ਉਹਦੇ ਸੰਪਰਕ 'ਚ ਆਉਂਦਾ ਤੇ ਇਹਦੇ ਵਿੱਚ ਇੱਕ ਫਿਨੋਲ ਨਾਂ ਦਾ ਕੰਪਾਊਂਡ ਹੁੰਦਾ ਜਿਹੜਾ ਆਕਸੀਡਾਈਜ਼ ਹੋ ਜਾਂਦਾ। ਆਕਸੀਜਨ ਮਿਲਣ ਦੇ ਉੱਤੇ ਉਹ ਫਿਨੋਲ ਜਿਹੜਾ ਪਹਿਲਾਂ ਟਰਾਂਸਪੇਰੈਂਟ ਸੀ, ਪਾਣੀ ਵਰਗਾ ਸੀਗਾ, ਉਹ ਲਾਲ ਰੰਗ ਦਾ ਹੋ ਜਾਂਦਾ। ਤੇ ਜਦੋਂ ਇਹ ਪਾਣੀ ਕਿਸੇ ਵੀ ਅ, ਜਗ੍ਹਾ ਦੇ ਤੋਂ ਨਿਕਲਣ ਦਾ ਨੂੰ ਰਸਤਾ ਮਿਲਦਾ ਤੇ ਸਾਨੂੰ ਐਂ ਲੱਗਦਾ ਹੈ ਜਿਵੇਂ ਟਾਹਣੀ ਕੱਟੀ ਹੈ ਜਾਂ ਉੱਥੋਂ ਨਿਕਲੇ ਤੇ ਸਾਨੂੰ ਲੱਗਦਾ ਹੈ ਕਿ ਇਹਦੇ ਚੋਂ ਖੂਨ ਨਿਕਲ ਰਿਹਾ, ਪਰ ਉਹ ਅਸਲ ਵਿੱਚ ਬੂਟੇ ਦਾ ਰਸ ਤੇ ਪਾਣੀ ਰਲ ਕੇ ਇੱਕ ਕਿਰਿਆ ਕਰਦੇ ਆ, ਜਿਹਦੇ ਕਰਕੇ ਫਿਨੋਲ ਜਿਹੜਾ ਆ ਉਹ ਲਾਲ ਰੰਗ ਦਾ ਕੰਪਾਊਂਡ ਬਣਾਉਂਦਾ ਹੈ, ਜਿਹਨੂੰ ਜਿਹਨੂੰ ਸਾਨੂੰ ਲਹੂ ਵਰਗਾ ਲੱਗਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਇਸ ਪਾਵਨ beri ਦਾ ਇਤਿਹਾਸ ਜੋ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਸੰਬੰਧਿਤ ਹੈ, ਉਹਨਾਂ ਨੇ ਆਪਣੇ ਕਰ ਕਮਲਾਂ ਦੇ ਨਾਲ ਇਸ ਪਾਵਨ ਬੂਟੇ ਨੂੰ ਲਗਾਇਆ ਅਤੇ ਲਗਭਗ ਜੇ ਆਪਾਂ ਦੇਖੀਏ ਤਾਂ ਲਗਭਗ ਸਵਾ ਕੁ ਪੰਜ ਸੌ ਸਾਲ ਇਸ ਬੇਰੀ ਸਾਹਿਬ ਦੀ ਜਿਹੜੀ ਉਮਰ ਆਪਾਂ ਅੰਦਾਜ਼ਾ ਲਾ ਸਕਦੇ ਹਾਂ। ਤੋ ਜਦੋਂ ਤੋਂ ਲੈ ਕੇ ਇਸ ਪਾਵਨ ਬੇਰੀ ਸਾਹਿਬ ਦੀ ਸੇ- ਸਾਂਭ ਸੰਭਾਲ ਹੈ, ਸੇਵਾ ਜਿਹੜੀ ਉਹ ਲੁਧਿਆਣਾ ਖੇਤੀਬਾੜੀ ਯੂਨੀਵਰਸਿਟੀ ਦੇ ਮਾਹਰਾਂ ਦੁਆਰਾ ਹੀ ਕੀਤੀ ਜਾਂਦੀ ਹੈ। ਮੇਰੇ ਨਾਲ ਡਾਕਟਰ ਸੰਦੀਪ ਸਿੰਘ, ਡਾਕਟਰ ਕਰਨਵੀਰ ਸਿੰਘ ਅਤੇ ਡਾਕਟਰ ਅਸ਼ੋਕ ਕੁਮਾਰ ਜੀ, ਜਿਹੜੇ ਉੱਥੋਂ ਦੇ ਪ੍ਰਬੰਧਕੀ ਬੋਰਡ ਦੇ ਮੈਂਬਰ ਵੀ ਨੇ ਅਤੇ ਬੜੇ ਹੀ ਸੇਵਾ ਦੇ ਨਾਲ, ਭਾਵਨਾ ਦੇ ਨਾਲ ਆ ਕਰਕੇ ਸਾਲ ਵਿੱਚ ਲਗਭਗ ਦੋ ਵਾਰੀ ਜਾਂ ਤਿੰਨ ਵਾਰੀ ਵੀ ਆ ਜਾਂਦੇ ਨੇ। ਫਿਰ ਵੀ ਜਦੋਂ ਕਿਤੇ ਸਾਨੂੰ ਕੋਈ ਦਿੱਕਤ ਹੋਵੇ ਤੇ ਇਹਨਾਂ ਨੂੰ ਫੋਨ ਕਰਕੇ ਸੱਦ ਲਈਦਾ, ਤਾਂ ਹਰ ਵਾਰੀ ਇਹ ਬੇਰੀ ਸਾਹਿਬ ਨੂੰ ਆ ਕੇ ਸੇਵਾ ਸੰਭਾਲ ਨੂੰ ਦੇਖਦੇ ਨੇ। ਕੋਈ ਟਾਹਣੀ ਜਦੋਂ ਸੁੱਕ ਰਹੀ ਹੁੰਦੀ ਹੈ ਜਾਂ ਪੱਤੇ ਸੁੱਕ ਰਹੇ ਹੁੰਦੇ ਨੇ, ਕਿਉਂਕਿ ਇਹ ਸਾਡੀ ਧਰੋਹਰ ਨੇ, ਇਤਿਹਾਸਕ ਜਿਹੜੇ ਰੁੱਖ ਨੇ, ਇਹਨਾਂ ਦੇ ਨਾਮ ਤੇ ਇਹ ਸਾਡੇ ਜਿਹੜੇ ਪਾਵਨ ਸਥਾਨ ਨੇ। ਇਸ ਕਰਕੇ ਇਹ ਸਾਡੀ ਧਰੋਹਰ ਨੇ, ਸਾਡਾ ਅਮੁੱਲ ਖਜ਼ਾਨਾ ਹੈ। ਸੋ ਲਗਭਗ ਹਰ ਵਾਰੀ ਆ ਕੇ ਕਾਂਟ ਛਾਂਟ ਆਪਣੇ ਹੱਥੀਂ ਕਰਕੇ ਸੇਵਾ ਕਰਦੇ ਨੇ ਅਤੇ ਨਾਲ ਹੀ ਜੋ ਵੀ ਦਵਾਈ ਬੂਟੀ ਪਾਉਣ ਦੀ ਜ਼ਰੂਰਤ ਹੁੰਦੀ ਹੈ, ਸਾਂਭ ਸੰਭਾਲ ਕਰਕੇ ਜਾਂਦੇ ਨੇ। ਜਿਸ ਕਰਕੇ ਜੋ ਪਾਣੀ ਆਦਿਕ ਵੀ ਲਾਉਣਾ ਹੁੰਦਾ ਹੈ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹੀ ਅਸੀਂ ਲਗਾਈਦਾ। ਸੋ ਮੇਰੇ ਨਾਲ ਅੱਜ ਸਾਡੇ ਇੱਥੋਂ ਦੇ ਮੁੱਖ ਪ੍ਰਬੰਧਕ ਸਰਦਾਰ ਅਵਤਾਰ ਸਿੰਘ ਜੀ ਅਤੇ ਇੰਚਾਰਜ ਭਾਈ ਦਿਲਬਾਗ ਸਿੰਘ ਜੀ ਵੀ ਖਲੋਤੇ ਹੋਏ ਨੇ। ਸੋ ਇਹ ਸਾਰੀ ਸੇਵਾ ਜਿਹੜੀ ਅੱਜ ਜਿਹੜੇ ਦਸ ਕੁ ਵਜੇ ਆ ਗਏ ਸਨ, ਇਹਨਾਂ ਨੇ ਇਹ ਸਾਰਾ ਬੇਰੀ ਸਾਹਿਬ ਦੀ ਸਾਂਭ ਸੰਭਾਲ ਕੀਤੀ ਹੈ, ਉਹ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਸਾਡਾ ਗੁਰਸਿੱਖਾਂ ਦਾ ਇਹ ਫਰਜ਼ ਬਣਦਾ ਹੈ, ਜਿੱਥੇ ਕਿਤੇ ਜਿਵੇਂ ਇੱਥੇ ਰਹਿਣ ਵਾਲੇ ਜਿਹੜੇ ਗੁਰਸਿੱਖ ਨੇ, ਕੋਈ ਗ੍ਰੰਥੀ ਸਿੰਘ ਰਾਹੀਂ, ਕੋਈ ਮੈਨੇਜਰ ਦੇ ਰਾਹੀਂ, ਕੋਈ ਕਿਸੇ ਤਰੀਕੇ ਦੇ ਨਾਲ ਸੇਵਾ ਨਿਭਾ ਰਿਹਾ, ਤਾਂ ਇਹ ਵੀਰ ਆ ਕੇ ਆਪਣਾ ਫਰਜ਼ ਸਮਝ ਕੇ ਹਰ ਵਾਰੀ ਆ ਕੇ ਇਹਨਾਂ ਮਹਾਨ ਰੁੱਖਾਂ ਦੀ ਸੇਵਾ ਸੰਭਾਲ ਕਰਦੇ ਨੇ। ਇਹਨਾਂ ਦਾ ਜਿੰਨਾ ਵੀ ਧੰਨਵਾਦ ਕੀਤਾ ਜਾਵੇ ਉਹ ਥੋੜ੍ਹਾ ਹੈ। ਇੱਥੇ ਆਉਣ ਤੇ ਵੀ ਇਹਨਾਂ ਨੂੰ ਜੀਓ ਆਇਆਂ ਅਤੇ ਬਹੁਤ ਬਹੁਤ ਧੰਨਵਾਦ ਸਾਡੇ ਮੈਨੇਜਰ ਸਾਹਿਬ ਵੱਲੋਂ, ਦਾਸ ਵੱਲੋਂ, ਪੂਰੇ ਪ੍ਰਬੰਧ ਵੱਲੋਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਪ੍ਰਬੰਧਕ ਕਮੇਟੀ ਦੇ ਜਿੰਨੇ ਵੀ ਧਾਰਮਿਕ ਸਥਾਨ ਨੇ, ਜਿੱਥੇ ਜਿੱਥੇ ਪਾਵਨ ਰੁੱਖ ਨੇ, ਉੱਥੇ ਹੀ ਇਹ ਸਾਂਭ ਸੰਭਾਲ ਕਰਦੇ। ਮਹਾਰਾਜ ਇਹਨਾਂ ਨੂੰ ਹੋਰ ਕਿਰਪਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।